ਸੁਣ ਲਾ, ਜੇ ਅੱਜ ਤੋਂ ਬਾਅਦ ਤੈਂ ਮੈਨੂੰ ਇਹਦੇ ਵਾਸਤੇ ਲਿਆਂਦਾ ਨਾ, ਤਾਂ ਸਮਝ ਲਈ ਤੇਰਾ ਕੋਈ ਦੋਸਤ ਹੈ ਹੀ ਨਹੀਂ। ਮੈਂ ਕੋਈ ਗੱਲ ਨਹੀਂ ਸੁਣਨੀ।
ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦੀ ਆ, ਪਰ ਗੱਲ ਤਾਂ ਸੁਣ ਲੈ ਮੇਰੀ।
ਨਹੀਂ, ਚੱਲ ਜੱਸੀ, ਚੱਲ ਜੱਸੀ, ਗੱਲ ਸੁਣ ਲੈ ਯਾਰ, ਚੱਲ।
ਪ੍ਰੀਤ, ਗੱਲ ਤਾਂ ਸੁਣ ਲੈ।
ਬਾਈ, ਸ਼ਿੰਦਾ 2 ਕਨਾਲ ਜ਼ਮੀਨ ਵੇਚਦਾ ਤੇ ਜ਼ਮੀਨ ਵੀ ਰੇਟ ਜਿਹੀ 'ਚ ਬਣਦੀ ਆ, 12 ਕੁ ਲੱਖ ਰੁਪਈਆ ਮੰਗਦਾ। ਕੀ ਸਲਾਹ ਤੇਰੀ?
ਕੋਈ ਗੱਲ ਨਹੀਂ ਬਾਈ, ਜਿਵੇਂ ਤੈਨੂੰ ਠੀਕ ਲੱਗੇ ਲੈ ਲੈਂਦੇ ਆ ਜ਼ਮੀਨ।
ਹਾਂ, ਮੇਰੇ ਹਿਸਾਬ ਨਾਲ ਤਾਂ ਠੀਕ ਰਹੂਗਾ, ਨਾਲੇ ਨੇਈ ਦੀ ਜ਼ਮੀਨ ਆ।
ਫਿਰ ਐਂ ਕਰਦੇ ਆ, ਅੱਧੋ ਅੱਧ ਲੈ ਲੈਂਦੇ ਆ।
ਹਾਂ, ਕੋਈ ਗੱਲ ਨਹੀਂ, ਕੁਛ ਕੁ ਪੈਸੇ ਮੈਂ ਪਾ ਲੈਣਾ, ਕੁਛ ਕੁ ਤੂੰ ਪਾ ਲਈ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਹੋਰ ਗੁੜੀਆ ਠੀਕ ਠਾਕ?
ਹਾਂਜੀ, ਮੈਂ ਵਧੀਆ।
ਆ ਗਿਆ ਮੇਰਾ ਪੁੱਤ।
ਹਾਂਜੀ ਡੈਡੀ, ਸੋਚੋ ਮੇਰੀ ਕਿਹੜੀ ਪੋਜੀਸ਼ਨ ਆਈ ਹੋਊਗੀ?
ਲੈ, ਇਹਦੇ 'ਚ ਵੀ ਸੋਚਣ ਵਾਲੀ ਗੱਲ ਹੈ? ਉਹ ਮੈਨੂੰ ਤਾਂ ਪਤਾ ਹੀ ਆ, ਮੇਰੇ ਪੁੱਤ ਦੀ ਫਸਟ ਪੋਜੀਸ਼ਨ ਆਈ ਹੋਣੀ।
ਕੀ ਡੈਡੀ, ਤੁਹਾਨੂੰ ਤਾਂ ਨਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈਗਾ।
ਐਂ ਤਾਂ ਮਾਣ ਆਪਾਂ ਨੂੰ ਕੁੜੀਆ ਤੇ ਯਾਰ, ਇਹੋ ਜਿਹੀ ਕਿੱਡੀ ਗੱਲ ਆ।
ਨਾਲੇ ਹੁਣ ਮੈਂ ਨਾ ਐਂ ਕਹਿੰਦੀ ਸੀਗੀ, ਮੈਂ ਫਸਟ ਤਾਂ ਆਈ ਗਈ ਪਲੱਸ 2 ਚ, ਮੈਂ ਸੋਚਦੀ ਆ ਵੀ ਅੱਗੇ ਕਾਲਜ 'ਚ ਐਡਮਿਸ਼ਨ ਕਰਵਾ ਲਾਂ।
ਉਹ ਚੱਲ ਕੋਈ ਨਾ ਪੁੱਤ, ਉਹ ਜਿੱਥੇ ਤੂੰ ਕਹੇਂਗੀ ਨਾ, ਆਪਾਂ ਤੇਰੀ ਉੱਥੇ ਐਡਮਿਸ਼ਨ ਕਰਾ ਦਾਂਗੇ।
ਨਹੀਂ ਵੱਡੇ ਭਰਾ, ਹੁਣ ਕਾਲਜਾਂ ਕੂਲਜਾਂ 'ਚ ਕੁਛ ਨਹੀਂ ਰੱਖਿਆ, ਹਾਲਾਤ ਮਾੜੇ ਨੇ। ਜੇ ਕੱਲ੍ਹ ਨੂੰ ਕੋਈ 19 21 ਹੋ ਗਈ, ਆਪਾਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਆਪਾਂ ਜਿਹੜਾ ਕੰਮ ਕਰਨ ਵਾਲਾ ਉਹ ਕਰੀਏ, ਕੋਈ ਵਧੀਆ ਮੁੰਡਾ ਦੇਖ ਕੇ ਇਹਦਾ ਵਿਆਹ ਕਰ ਦਿੰਦੇ ਹਾਂ।
ਚੱਲ ਠੀਕ ਆ ਬਾਈ, ਕੋਈ ਗੱਲ ਨਹੀਂ।
ਬਾਕੀ ਤੂੰ ਵੱਡੇ ਭਰਾ ਸਿਆਣਾ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲਈ। ਠੀਕ ਹੈ, ਮੈਂ ਚੱਲਦਾ ਫਿਰ ਹੈਂ।
ਹਾਂ ਬਾਈ।
ਡੈਡੀ, ਤੁਸੀਂ ਐਵੇਂ ਨਾ ਚਾਚਾ ਜੀ ਦੀ ਗੱਲਾਂ 'ਚ ਆ ਜਿਓ। ਨਾਲੇ ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਹਮੇਸ਼ਾ ਫਸਟ ਆਉਂਦੀ ਆਂਗੀ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਮੈਂ ਪੜ੍ਹ ਲਿਖ ਕੇ ਤੁਹਾਡਾ ਨਾਮ ਰੋਸ਼ਨ ਕਰਾਂ, ਵਧੀਆ ਪੋਜੀਸ਼ਨ ਲਵਾਂ, ਅਤੇ ਤੁਸੀਂ ਕੀ ਸਭ ਸੋਚ ਰਹੇ ਹੋਵੋਗੇ।
ਦੇਖ ਪੁੱਤ, ਮੈਂ ਤੇਰੀ ਗੱਲ ਮੰਨ ਕੇ ਤੈਨੂੰ ਪੜਨ ਤਾਂ ਲਾ ਦੇਣਾ, ਪਰ ਕਿਤੇ ਐ ਨਾ ਹੋਵੇ ਕੱਲ ਨੂੰ ਕੋਈ 19 21 ਗੱਲ ਹੋ ਜੇ ਤੇ ਮੈਂ ਆ ਤੇਰੇ ਚਾਚੇ ਮੂਹਰੇ ਮੂੰਹ ਦਿਖਾਉਣ ਜੋਗਾ ਵੀ ਨਾ ਰਹਾਂ।
ਨਹੀਂ ਡੈਡੀ, ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ, ਤੁਸੀਂ ਤਾਂ ਜ਼ਿਆਦਾ ਸੋਚ ਰਹੇ ਹੋਵੋਗੇ। ਨਾਲੇ ਵੈਸੇ ਵੀ ਮੈਂ ਕਿਹੜਾ ਅੱਜ ਤੱਕ ਤੁਹਾਨੂੰ ਕਦੇ ਕੋਈ ਉਲਾਂਭਾ ਆਉਣ ਦਿੱਤਾ ਹੈਗਾ।
ਹਾਂ, ਇਹ ਤਾਂ ਗੱਲ ਹੈਗੀ ਆ ਪੁੱਤ।
ਮੈਂ ਬਸ ਪੜ੍ਹਾਈ ਤੱਕ ਹੀ ਆਪਣਾ ਧਿਆਨ ਰੱਖੂੰਗੀ।
ਚੱਲ ਠੀਕ ਆ ਪੁੱਤ, ਮੈਂ ਸੋਚੂੰਗਾ ਇਸ ਬਾਰੇ।
ਲੈ ਡੈਡੀ, ਹਾਲੇ ਵੀ ਸੋਚੋਗੇ? ਕੱਲ੍ਹ ਨੂੰ ਐਡਮਿਸ਼ਨ ਕਰਾ ਆਉਂਦੇ ਹਾਂ ਨਾ।
ਉਹ ਕੀ ਕਰਾਂ ਪੁੱਤ, ਡਰ ਲੱਗਦਾ ਅੱਜ ਕੱਲ੍ਹ ਦਾ ਜ਼ਮਾਨਾ ਹੀ ਖਰਾਬ ਹੈ। ਜੇ ਕੱਲ ਨੂੰ ਤੈਂ ਮੇਰੇ ਸਿਰ 'ਚ ਖੇਹ ਪਵਾਤੀ ਨਾ, ਤਾਂ ਮੈਨੂੰ ਪਤਾ ਹੈ ਮੈਂ ਲੋਕਾਂ ਅੱਗੇ ਮੂੰਹ ਦਿਖਾਉਣ ਜੋਗਾ ਵੀ ਨਹੀਂ ਰਹਿਣਾ।
ਡੈਡੀ, ਮੈਂ ਇਸ ਬਾਰੇ ਸੋਚ ਵੀ ਨਹੀਂ ਸਕਦੀ ਹੈਗੀ। ਤੁਸੀਂ ਇੱਕ ਵਾਰ ਮੈਨੂੰ ਮੌਕਾ ਤਾਂ ਦੇ ਕੇ ਦੇਖੋ।
ਚੱਲ ਕੋਈ ਨਾ ਪੁੱਤ, ਮੌਕਾ ਤਾਂ ਤੈਨੂੰ ਮੈਂ ਦੇਊਂਗਾ। ਕੀ ਕਰਾਂ, ਇੱਕ ਤਾਂ ਅੱਜ ਕੱਲ੍ਹ ਦਾ ਜ਼ਮਾਨਾ ਹੀ ਮਾੜਾ ਹੈ। ਜੇ ਕੁੜੀ ਗਲਤ ਚੱਕਰਾਂ 'ਚ ਪੈ ਗਈ ਨਾ, ਮੇਰਾ ਤਾਂ ਔਖਾ ਹੋ ਜੂ। ਉਹ ਜਿੰਨੀ ਹੁਣ ਤੱਕ ਇੱਜ਼ਤ ਬਣਾਈ ਹੈ, ਸਾਰੀ ਮਿੱਟੀ 'ਚ ਰੁਲ ਜੂ। ਆ ਗਿਆ ਮੇਰਾ ਪੁੱਤ?
ਹਾਂਜੀ ਡੈਡੀ, ਆ ਗਈ।
ਅੱਛਾ, ਚੱਲ ਠੀਕ ਆ।
ਬਾਹਰ ਚੱਲੇ ਸੀ ਤੁਸੀਂ?
ਹਾਂ, ਮੈਂ ਮਾੜਾ ਜਿਹਾ ਬਾਹਰ ਗੇੜਾ ਦੇ ਆਵਾਂ।
ਠੀਕ ਹੈ ਡੈਡੀ। ਪਤਾ ਨਹੀਂ ਮੈਂ ਉਸ ਮੁੰਡੇ ਬਾਰੇ ਵਾਰੀ ਵਾਰੀ ਕਿਉਂ ਸੋਚ ਰਹੀ ਹਾਂ। ਇੰਨਾ ਕੀ ਸੋਚਣ ਦੀ ਲੋੜ ਆ ਮੈਨੂੰ? ਕਿਤੇ ਮੈਂ ਉਹਨੂੰ ਪਸੰਦ ਤਾਂ ਨਹੀਂ ਕਰਨ ਲੱਗ ਗਈ? ਪਰ ਮੈਂ ਕਿਵੇਂ ਪਸੰਦ ਕਰ ਸਕਦੀ ਹਾਂ? ਪਰ ਪਸੰਦ ਕਰਨਾ ਕਿਹੜਾ ਕੋਈ ਗੁਨਾਹ ਹੈਗਾ? ਨਾਲੇ ਵੈਸੇ ਵੀ ਕਿੰਨਾ ਚੰਗਾ ਮੁੰਡਾ ਸੀ, ਸੋਹਣਾ ਸੁਨੱਖਾ ਆ, ਸਿਆਣਾ ਹੈਗਾ। ਮੈਨੂੰ ਕਿਤੇ ਪਿਆਰ ਤਾਂ ਨਹੀਂ ਹੋ ਗਿਆ?
ਹੁਣ ਮੈਂ ਕੀ ਕਰਾਂ? ਮੈਂ ਉਹਨੂੰ ਕਹੂੰਗੀ ਵੀ ਕਿਵੇਂ? ਕਿਵੇਂ ਗੱਲ ਕਰੂੰਗੀ? ਪਤਾ ਨਹੀਂ ਮੈਨੂੰ ਕੀ ਹੋ ਗਿਆ ਸੱਚੀ। ਨਾ ਕਿਉਂ ਸੋਚ ਰਹੀ ਹਾਂ ਮੈਂ। ਐਂ ਕਰਦੀ ਹਾਂ, ਥੋੜ੍ਹੀ ਦੇਰ ਪੜ੍ਹਾਈ ਕਰ ਲੈਂਦੀ ਹਾਂ, ਨਹੀਂ ਤਾਂ ਪਰ ਕਿੱਥੇ ਪੜ੍ਹਿਆ ਜਾਣਾ ਹੁਣ ਮੇਰੇ ਤੋਂ। ਕਿਵੇਂ ਗੱਲ ਕਰਾਂ? ਚਲ ਕੁਛ ਸੋਚਦੀ ਆਂਗੀ। Excuse me.
ਹਾਂਜੀ।
ਤੁਸੀਂ ਨਾ ਕੱਲ੍ਹ ਟਿਫਨ ਭੁੱਲ ਗਏ ਸੀ ਇੱਥੇ, ਮੈਂ ਸੋਚਿਆ ਫੜਾ ਲਾਂ।
ਹਾਂਜੀ, thank you.
ਕੋਈ ਗੱਲ ਨਹੀਂ। ਵੈਸੇ ਕੱਲ੍ਹ ਵੀ ਨਹੀਂ ਮੈਂ ਉਹਦੇ ਨਾਲ ਗੱਲ ਕਰ ਪਾਈ ਸੀ, ਪਰ ਅੱਜ ਮੈਂ ਸੋਚ ਕੇ ਹੀ ਚੱਲੀ ਹਾਂ, ਉਹਦੇ ਨਾਲ ਪੱਕਾ ਗੱਲ ਕਰਕੇ ਰਹੂੰਗੀ, ਚਾਹੇ ਕੁਛ ਹੋ ਜਾਏ। ਨਹੀਂ ਮੈਨੂੰ ਪਤਾ, ਐਵੇਂ ਕਰਦੇ ਕਰਦੇ ਨਾ ਮੇਰਾ ਸਾਲ ਲੰਘ ਜਾਣਾ ਤੇ ਮੇਰੇ ਤੋਂ ਗੱਲ ਹੀ ਨਹੀਂ ਹੋਣੀ ਹੈਗੀ। ਅੱਜ ਕੁਛ ਵੀ ਹੋ ਜਾਏ, ਬਸ ਗੱਲ ਤਾਂ ਕਰਕੇ ਰਹੂੰਗੀ। ਇੰਨਾ ਕੀ ਆ, ਆਪਦੇ ਦਿਲ ਦੀ ਗੱਲ ਤਾਂ ਦੱਸ ਦੇਣੀ ਚਾਹੀਦੀ ਹੈਗੀ। ਹਾਲੇ ਤੱਕ ਆਇਆ ਹੀ ਨਹੀਂ ਹੈਗਾ, ਕਮਾਲ ਆ। ਵੈਸੇ ਇੰਨੇ ਟਾਈਮ ਤੱਕ ਤਾਂ ਆ ਹੀ ਜਾਂਦਾ ਹੁੰਦਾ। ਛੇਤੀ ਆ ਜੇ, ਮੇਰੇ ਤੋਂ ਤਾਂ ਸਬਰ ਨਹੀਂ ਹੁੰਦਾ। ਅੱਜ ਉਹਨੂੰ ਪ੍ਰਪੋਜ਼ ਕਰ ਹੀ ਦਊਂਗੀ।
Excuse me.
ਹਾਂਜੀ।
ਤੁਸੀਂ ਕਿਹੜੇ ਕਾਲਜ 'ਚ ਪੜ੍ਹਦੇ ਹੋ?
ਮੈਂ ਮਹਿੰਦਰਾ ਕਾਲਜ ਪੜ੍ਹਦਾ ਜੀ, ਤੇ ਤੁਸੀਂ?
ਮੈਂ ਮੋਦੀ ਕਾਲਜ 'ਚ ਪੜ੍ਹਦੀ ਹਾਂ।
ਓਕੇ।
ਵੈਸੇ ਤੁਹਾਡਾ ਪਿੰਡ ਕਿਹੜਾ ਹੈਗਾ?
ਮੈਂ ਉਰੇ ਆ, ਟੂਰ ਬੰਜਾਰਾ ਪਿੰਡ ਆ ਮੇਰਾ।
ਓਕੇ।
ਤੁਹਾਡਾ?
ਮੈਂ ਬਸ ਦਿੜਬੇ ਤੋਂ ਹਾਂ।
Okay okay.
ਵੈਸੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੈਂ ਨਾ ਤੁਹਾਨੂੰ ਪਸੰਦ ਕਰਦੀ ਹਾਂ ਤੇ ਮੇਰੇ ਤੋਂ ਕਹਿ ਨਹੀਂ ਸੀ ਹੋਇਆ ਪਹਿਲਾਂ, ਹਲੇ ਵੀ ਮਸਾਂ ਹਿੰਮਤ ਜੀ ਕਰਕੇ ਕਹਿ ਰਹੀ ਹਾਂਗੀ। ਮੈਨੂੰ ਨਾ ਸੱਚੀ ਤੁਸੀਂ ਬਹੁਤ ਵਧੀਆ ਲੱਗਦੇ ਹੋਗੇ। ਤੁਸੀਂ ਮੇਰੇ ਨਾਲ ਫਰੈਂਡਸ਼ਿਪ ਕਰ ਸਕਦੇ ਹੋ?
ਕਿਸੇ ਨੂੰ ਪਸੰਦ ਕਰਨਾ ਕੋਈ ਮਾੜੀ ਗੱਲ ਤਾਂ ਨਹੀਂ, ਪਰ ਮੈਂ ਨਾ ਇਹ ਕੰਮਾਂ 'ਚ ਪੈਣਾ ਨਹੀਂ ਚਾਹੁੰਦਾ। ਮੈਂ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦਾ ਤੇ ਮੇਰੇ ਬਹੁਤ ਸੁਪਨੇ ਨੇ।
ਉਹ ਸਭ ਤਾਂ ਠੀਕ ਆ, ਮੈਂ ਕਿਹੜਾ ਵਿੱਚ ਰੁਕਾਵਟ ਬਣਦੀ ਹਾਂ। ਤੁਸੀਂ ਆਪਣੇ ਸਾਰੇ ਸੁਪਨੇ ਪੂਰੇ ਕਰਿਓ, ਮੈਂ ਹਮੇਸ਼ਾ ਤੁਹਾਨੂੰ ਖੁਸ਼ ਰੱਖੂੰਗੀ, ਜ਼ਿਆਦਾ ਤੰਗ ਵੀ ਨਹੀਂ ਕਰਦੀ। ਮੈਂ ਸੱਚੀ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ।
ਚਲੋ ਠੀਕ ਆ ਜੀ।
ਤੁਹਾਨੂੰ ਪਤਾ, ਮੈਨੂੰ ਤਾਂ ਨਾ ਤੁਹਾਡੇ ਖਿਆਲ ਵੀ ਆਉਣ ਲੱਗ ਗਏ। ਘਰੇ ਵੀ ਬਸ ਮੈਂ ਤੁਹਾਡੇ ਬਾਰੇ ਹੀ ਸੋਚਦੀ ਰਹਿੰਦੀ ਹਾਂ ਸਾਰਾ ਸਾਰਾ ਦਿਨ।
ਕੋਈ ਕਰਦਾ ਨੀ, ਕੋਈ ਕਰਦਾ ਦਿਲ ਤੋਂ, ਕੋਈ ਕਰਦਾ ਡਰ ਡਰ ਕੇ। ਕਿਸੇ ਨੂੰ ਬਿਨ ਮੰਗਿਆ ਮਿਲ ਜਾਵੇ, ਕਈ ਪਾਉਂਦੇ ਨੇ ਮਰ ਮਰ ਕੇ। ਫੱਟ ਇਸ਼ਕੇ ਦੇ ਚੱਲਣੇ ਪੈਂਦੇ, ਫੱਟ ਇਸ਼ਕੇ ਦੇ ਚੱਲਣੇ ਪੈਂਦੇ, ਚੱਲਣੇ ਪੈਂਦੇ ਨੇ ਯਾਰ। ਜੋ ਕਿਸੇ ਕਿਸੇ ਦੇ ਹਿੱਸੇ ਆਇਆ, ਉਸ ਦਾ ਨਾਂ ਏ ਪਿਆਰ।
ਐਂ ਮੈਚਿੰਗ
ਜੋ ਕਿਸੇ ਕਿਸੇ ਦੇ ਹਿੱਸੇ ਆਇਆ, ਉਸ ਦਾ ਨਾਂ ਏ ਪਿਆਰ।
ਖਾ ਕੇ ਆਉਣਾ, ਮੈਂ ਮੈਚਿੰਗ ਕਰਕੇ ਆਵਾਂ ਤੁਹਾਡੇ ਨਾਲ?
ਕਿਹਦਾ ਫੋਨ ਆ ਰਿਹਾ ਸੀ ਪੁੱਤ?
ਉਹ ਡੈਡੀ, ਸਹੇਲੀ ਦਾ ਸੀਗਾ, ਉਹ ਤੋਂ ਨੋਟਸ ਜਿਹੇ ਲੈਣੇ ਸੀ ਨਾ ਮੈਂ, ਪੇਪਰ ਆਉਣ ਵਾਲੇ ਨੇ ਅੱਗੇ।
ਅੱਛਾ ਪੁੱਤ, ਸਾਰਾ ਦਿਨ ਨਾ ਫੋਨ ਤੇ ਲੱਗਿਆ ਰਿਹਾ ਕਰ, ਪੜ੍ਹ ਵੀ ਲਿਆ ਕਰ ਮਾੜਾ ਮੋਟਾ।
ਕੋਈ ਨਹੀਂ ਡੈਡੀ, ਪੜ੍ਹ ਲੂੰਗੀ। ਹੈਲੋ, ਡੈਡੀ ਆ ਗਏ ਸੀਗੇ ਯਾਰ। ਅੱਛਾ, ਹੋਰ ਸੁਣਾਓ? ਮਿਲਣਾ ਕਦੋਂ ਹੈ ਸੱਚ?
ਮਿਲਾਂਗੇ, ਕੱਲ੍ਹ ਮਿਲਦੇ ਹਾਂ ਤੇ ਘੁੰਮਾਂਗੇ ਫਿਰ।
ਨਾਲੇ ਮੂਵੀ ਵੀ ਦੇਖਣ ਜਾਵਾਂਗੇ।
ਠੀਕ ਆ।
ਬੜਾ ਪਿਆਰਾ ਤੂੰ ਵੇ ਸੱਜਣਾ, ਤੇਰੇ ਬਾਝੋਂ ਦਿਲ ਨਹੀਂ ਲੱਗਣਾ। ਬੜਾ ਪਿਆਰਾ ਤੂੰ ਵੇ ਸੱਜਣਾ, ਤੇਰੇ ਬਾਝੋਂ ਦਿਲ ਨਹੀਂ ਲੱਗਣਾ। ਅੱਖੀਆਂ ਸਾਵੇਂ ਰਹਿ ਤੂੰ ਮੇਰੇ, ਅੱਖੀਆਂ ਸਾਵੇਂ ਰਹਿ ਤੂੰ ਮੇਰੇ, ਦੇਖੀ ਕਿਧਰੇ ਦੂਰ ਨਾ ਜਾਵੀਂ, ਦੇਖੀ ਕਿਧਰੇ ਦੂਰ।
ਦੇਖ ਪੁੱਤ, ਤੈਂ ਪੜ੍ਹ ਲਿਖ ਕੇ ਮੇਰਾ ਨਾਮ ਰੌਸ਼ਨ ਕਰਨਾ ਹੈ ਤੇ ਨਾਲੇ ਤੈਨੂੰ ਤਾਂ ਪਤਾ ਹੀ ਆ, ਮੈਂ ਤੇਰੇ ਚਾਚੇ ਦੇ ਉੱਪਰ ਦੀ ਹੋ ਕੇ ਤੇਰੀ ਐਡਮਿਸ਼ਨ ਕਰਾਈ ਸੀ ਕਾਲਜ 'ਚ। ਪਰ ਮੈਂ ਅੱਜ ਪਿੰਡ 'ਚ ਬਹੁਤ ਗੱਲਾਂ ਸੁਣ ਰਿਹਾ, ਕੋਈ ਕੀ ਗੱਲਾਂ ਕਰਦਾ ਵੀ ਇਹਨਾਂ ਦੀ ਕੁੜੀ ਤਾਂ ਕਾਲਜ ਜਾ ਕੇ ਪਤਾ ਨਹੀਂ ਕੀ ਕੀ ਕਰਦੀ ਆ। ਪਰ ਪੁੱਤ, ਮੇਰੀ ਨੀਵੀਂ ਨਾ ਪਵਾ ਦੀ ਤੇਰੇ ਚਾਚੇ ਅੱਗੇ।
ਤੁਸੀਂ ਫਿਕਰ ਨਾ ਕਰੋ ਡੈਡੀ, ਮੈਂ ਇਹੋ ਜਿਹਾ ਕੁਛ ਨਹੀਂ ਕਰਦੀ।
ਹਾਂ ਪੁੱਤ, ਅੱਜ ਮੈਂ ਤੇਰੇ 'ਤੇ ਯਕੀਨ ਕਰਕੇ ਇਹ ਗੱਲ ਕਹਿ ਰਿਹਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ।
ਨਹੀਂ ਡੈਡੀ, ਹੱਥ ਕਿਉਂ ਜੋੜ ਰਹੇ ਹੋ ਤੁਸੀਂ?
ਚੱਲ ਕੋਈ ਨਾ ਪੁੱਤ, ਨਾਲੇ ਪੜ੍ਹਿਆ ਕਰ, ਆਹ ਫੋਨ ਫੋਨ ਜਿਹਦਾ ਖਹਿੜਾ ਛੱਡ ਦੇ।
ਕੋਈ ਨਹੀਂ ਡੈਡੀ। ਇਹ ਸਭ ਮੈਂ ਕਿਹੜੇ ਚੱਕਰਾਂ 'ਚ ਪੈ ਗਈ ਸੀ, ਮੈਨੂੰ ਐਵੇਂ ਨਹੀਂ ਸੀ ਕਰਨਾ ਚਾਹੀਦਾ। ਮੈਂ ਉਹਦੇ ਨਾਲ ਮਿਲ ਕੇ ਗੱਲ ਕਰਦੀ ਹਾਂ। ਹੈਲੋ, ਮੈਂ ਨਾ ਮਿਲ ਕੇ ਤੇਰੇ ਨਾਲ ਇੱਕ ਗੱਲ ਕਰਨੀ ਆ। ਹਾਂ, ਮੈਨੂੰ ਛੇਤੀ ਮਿਲਣ ਆ ਜਾ।
ਹੈਲੋ, ਕੀ ਗੱਲ ਹੋ ਗਈ? ਮੈਨੂੰ ਬੜਾ ਅਰਜੈਂਟ ਬੁਲਾਇਆ ਤੁਹਾਨੇ।
ਗੱਲ ਤਾਂ ਬਹੁਤ ਜ਼ਰੂਰੀ ਕਰਨੀ ਆਂਗੀ ਮੈਂ।
ਦੱਸੋ।
ਯਾਰ ਦੇਖ, ਮੈਂ ਤੈਨੂੰ ਇੱਥੇ ਇਸ ਲਈ ਬੁਲਾਇਆ ਕਿ ਯਾਰ ਮੈਂ ਨਾ ਗਲਤ ਕੰਮਾਂ 'ਚ ਪੈ ਗਈ।
ਹੂੰ
ਆਪਾਂ ਨੂੰ ਇਹ ਸਭ ਨਹੀਂ ਸੀ ਕਰਨਾ ਚਾਹੀਦਾ। ਮਤਲਬ ਮੈਨੂੰ ਆਪਣੀ ਫਰੈਂਡਸ਼ਿਪ ਸਹੀ ਨਹੀਂ ਲੱਗਦੀ ਹੈਗੀ।
ਯਾਰ ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੋਈ ਯਾਰ?
ਯਾਰ ਕਿਉਂਕਿ ਮੈਂ ਗਲਤ ਰਾਹ 'ਚ ਪੈ ਗਈ। ਮੇਰੇ ਡੈਡੀ ਦੇ ਬਹੁਤ ਸੁਪਨੇ ਨੇ ਮੈਨੂੰ ਲੈ ਕੇ, ਤੇ ਮੈਂ ਤਾਂ ਉਹ ਸੁਪਨੇ ਪੂਰੇ ਕਰ ਹੀ ਨਹੀਂ ਰਹੀ। ਤੂੰ ਮੈਨੂੰ ਗਲਤ ਨਾ ਸਮਝੀ, ਪਰ ਬਸ ਆਪਣਾ ਸਾਥ ਇੱਥੇ ਤੱਕ ਹੀ ਸੀਗਾ।
ਪਰ ਮੇਰੀ ਗੱਲ ਤਾਂ ਸੁਣ ਯਾਰ।
ਕੋਈ ਦਿੰਦਾ ਤਸਵੀਰ ਤੋਹਫਾ ਤੇ ਕੋਈ ਤਕਦੀਰ ਦਿੰਦਾ, ਕਦੇ ਕਦਾਈ ਸਾੜ ਸੀਨੇ ਨੂੰ ਅੱਖ ਦਾ ਨੀਰ ਦਿੰਦਾ। ਭਾਵੇਂ ਟੁਕੜੇ ਦਿਲ ਦੇ ਭਾਵੇਂ ਕੱਚ ਦੇ ਇੱਕੋ ਜੇ, ਬੋਚ ਕੇ ਚੱਕੀ ਟੁੱਟਿਆ ਦਿਲ ਵੀ ਹੱਥ ਨੂੰ ਚੀਰ ਦਿੰਦਾ। ਹਾਂ ਕਦੋਂ ਲਿਹਾਜ਼ਾਂ ਉੱਚੀ ਥਾਂ ਤੇ ਪੁੱਗਦੀਆਂ ਹੁੰਦੀਆਂ ਨੇ, ਟੁੱਟੀਆਂ ਚੀਜ਼ਾਂ ਚੁਗਣ ਵੇਲੇ ਤਾਂ ਚੁੱਭਦੀਆਂ ਹੁੰਦੀਆਂ ਨੇ। ਹਾਂ ਟੁੱਟੀਆਂ ਚੀਜ਼ਾਂ ਚੁਗਣ ਵੇਲੇ ਤਾਂ ਚੁੱਭਦੀਆਂ ਹੁੰਦੀਆਂ ਨੇ।
ਪ੍ਰੀਤ, ਉਧਰ ਨਿਗਾਹ ਮਾਰ। ਤੇਰਾ ਬਾਪ ਦਿਨ ਰਾਤ ਮਿਹਨਤ ਕਰਕੇ ਤੇਰੇ ਸ਼ੌਂਕ ਪੂਰੇ ਕਰ ਰਿਹਾ। ਤੈਨੂੰ ਵੀ ਕੁਛ ਪੜ੍ਹ ਲਿਖ ਕੇ ਅਫਸਰ ਬਣ ਕੇ ਉਹਨਾਂ ਦੀ ਜੂਨ ਸੁਧਾਰਨੀ ਚਾਹੀਦੀ ਆ। ਕਿਹੜੇ ਕੰਮਾਂ 'ਚ ਪੈ ਗਿਆ ਤੂੰ? ਇਹ ਵੀ ਕੁਛ ਨਹੀਂ ਹੋਇਆ ਪ੍ਰੀਤ, ਕੁੜੀ ਨੂੰ ਭੁੱਲ ਜਾ ਤੇ ਆਪਣੇ ਕੈਰੀਅਰ ਵੱਲ ਧਿਆਨ ਦੇ। ਕੀ ਹਾਲ ਕਰ ਰੱਖਿਆ ਹੈ ਤੈਂ ਆਪਣਾ? ਸਮਝਾਉਣਾ ਮੇਰਾ ਫਰਜ਼ ਸੀ, ਅੱਗੇ ਤੇਰੀ ਮਰਜ਼ੀ ਆ। ਚੱਲ ਚੱਲੀਏ ਪ੍ਰੀਤ।
ਇਹਦਾ ਫੋਨ ਕਿਉਂ ਨਹੀਂ ਲੱਗ ਰਿਹਾ ਹੈਗਾ? ਅੱਗੇ ਤਾਂ ਕਦੇ ਨਹੀਂ ਐਵੇਂ ਹੋਇਆ, ਫੋਨ ਹੀ ਬੰਦ ਆਈ ਜਾਂਦਾ। ਹੁਣ ਕੀ ਕਰਾਂ ਮੈਂ? ਐਂ ਕਰਦੀ ਹਾਂ, ਇਹਦੇ ਦੋਸਤ ਨੂੰ ਕਰਦੀ ਹਾਂ। ਹੈਲੋ, ਕਿਵੇਂ ਆ ਜੱਸੀ? ਮੈਂ ਐਂ ਕਹਿੰਦੀ ਸੀ, ਪ੍ਰੀਤ ਕਿੱਥੇ ਆ? ਮੈਂ ਨਾ ਉਹਦੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਉਹ ਨਾ ਮੇਰਾ ਫੋਨ ਨਹੀਂ ਚੱਕ ਰਿਹਾ ਹੈਗਾ, ਤੂੰ ਪਲੀਜ਼ ਉਹਨੂੰ ਲੈ ਕੇ ਆ ਜਾ ਉੱਥੇ। ਹਾਂ, ਬਹੁਤ ਜ਼ਰੂਰੀ ਗੱਲ ਕਰਨੀ ਹੈ, ਤੂੰ ਪਲੀਜ਼ ਛੇਤੀ ਆ ਜਾ ਉਹਨੂੰ ਲੈ ਕੇ। ਠੀਕ ਆ।
ਆਪਾਂ ਜਾ ਕਿੱਥੇ ਰਹੇ ਹਾਂ ਜੱਸੀ?
ਜ਼ਰੂਰੀ ਕੰਮ ਜਾ। ਕਿਹੜਾ ਜ਼ਰੂਰੀ ਕੰਮ? ਕੰਮ ਜ਼ਰੂਰੀ। ਆ ਜਾ ਯਾਰ।
ਜੱਸੀ,
ਉਹ ਇਹਨੀ ਜ਼ਰੂਰੀ ਗੱਲ ਕਰਨੀ ਸੀ ਤੇਰੇ ਨਾਲ, ਬਹੁਤ ਔਖੀ ਹੈ।
ਦੇਖ ਪ੍ਰੀਤ, ਮੇਰੀ ਗੱਲ ਸੁਣ ਲੈ ਪਹਿਲਾਂ।
ਗੱਲ ਸੁਣ ਯਾਰ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਮੈਨੂੰ ਮਾਫ ਕਰ ਦੇ। ਜੋ ਇੱਕ ਵਾਰ ਧੋਖਾ ਦੇ ਸਕਦਾ ਉਹ ਦੁਬਾਰਾ ਵੀ। ਹੁਣ ਸੁਣਨ ਨੂੰ ਰਹਿ ਕੀ ਗਿਆ? ਜੱਸੀ, ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਤੈਂ ਮੈਨੂੰ ਇਹਦੇ ਵਾਸਤੇ ਲਿਆਂਦਾ ਨਾ ਤਾਂ ਸਮਝ ਲਈ ਤੇਰਾ ਕੋਈ ਦੋਸਤ ਹੈ ਹੀ ਨਹੀਂ। ਮੈਂ ਕੋਈ ਗੱਲ ਨਹੀਂ ਸੁਣਨੀ।
ਯਾਰ ਦੇਖ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦੀ ਹਾਂ, ਪਰ ਗੱਲ ਤਾਂ ਸੁਣ ਲੈ ਮੇਰੀ।
ਨਹੀਂ, ਚੱਲ ਜੱਸੀ, ਚੱਲ ਜੱਸੀ, ਤੂੰ ਚੱਲ।
ਗੱਲ ਸੁਣ ਲੈ ਯਾਰ।
ਪ੍ਰੀਤ, ਗੱਲ ਤਾਂ ਸੁਣ ਲੈ। ਪ੍ਰੀਤ, ਪਲੀਜ਼ ਰੁਕ ਜਾ। ਪ੍ਰੀਤ।
ਇਹ ਕਿੱਥੇ ਲਿਆਈ ਤੂੰ ਮੈਨੂੰ ਜੱਸੀ?
ਯਾਰ, ਗੱਲ ਕਰਨੀ ਸੀ ਉਹਨੇ ਤੇਰੇ ਨਾਲ ਜ਼ਰੂਰੀ।
ਮੈਂ ਕੋਈ ਗੱਲ ਨਹੀਂ ਕਰਨੀ।